ਹੋਰ ਮਿੱਤਰੋ, ਕੀ ਹਾਲ ਹੈ? Welcome ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਆ ਗਏ ਬਾਈ ਆਪਾਂ ਫਾਰਮ ਤੇ, ਸਵੇਰ ਦਾ ਟਾਈਮ ਹੈ ਤੇ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਵਧੀਆ ਧੁੰਦ ਜੀ ਪੈ ਰਹੀ ਹੈ ਮੱਠੀ ਮੱਠੀ। ਬਾਕੀ ਅੱਜ ਦੀ ਵੀਡੀਓ ਆਪਾਂ ਬਣਾਵਾਂਗੇ ਬਈ layer feed ਉੱਤੇ ਤੇ grower feed ਉੱਤੇ। ਜਿਵੇਂ ਆਪਣੀ ਮੁਰਗੀ ਤੁਹਾਨੂੰ ਪਤਾ ਹੀ ਹੈ 4 ਮਹੀਨੇ 10 ਕੁ ਦਿਨਾਂ ਦੀ ਹੋ ਗਈ, ਤਾਂ ਕਰਕੇ ਆਪਾਂ ਉਹਨੂੰ ਆਂਡੇ ਵਾਲੀ ਫੀਡ ਸ਼ੁਰੂ ਕਰਤੀ ਤੇ ਤੁਹਾਨੂੰ ਦੱਸਾਂਗੇ ਆਂਡੇ ਵਾਲੀ ਫੀਡ ਤੇ grower feed 'ਚ ਕੀ ਫਰਕ ਹੈ, ਕਦੋਂ ਪੈਣ ਲੱਗਦੀ ਹੈ ਤੇ ਰੇਟ 'ਚ ਕੀ ਫਰਕ ਹੈ ਤੇ ਅਸਲ 'ਚ ਆਂਡੇ ਵਾਲੀ ਫੀਡ 'ਚ ਹੁੰਦਾ ਕੀ ਹੈ, ਕਿਉਂ ਉਹ ਪਾਈ ਜਾਂਦੀ ਹੈਗੀ ਤੇ ਇਹੋ ਜਿਹਾ ਕੀ ਆ ਉਹ ਫੀਡ 'ਚ ਜਿਹੜੀ ਆਪਾਂ 4 ਮਹੀਨਿਆਂ ਬਾਅਦ ਉਹ ਫਾਰਮ 'ਚ ਸ਼ੁਰੂ ਕਰਨੀ ਹੁੰਦੀ ਹੈਗੀ ਤਾਂ ਕਿ ਆਂਡੇ ਦੀ ਪ੍ਰੋਡਕਸ਼ਨ ਵਧੀਆ ਰਹੇ। ਸਭ ਤੋਂ ਪਹਿਲਾਂ ਤਾਂ ਬਈ ਆਪਾਂ ਫਾਰਮ ਬਾਅਦ 'ਚ ਖੋਲਾਂਗੇ, ਪਹਿਲਾਂ ਆਪਣੇ ਜਿੱਥੇ ਫੀਡ ਰੱਖਦੇ ਆਪਾਂ ਉੱਥੇ ਚੱਲਦੇ ਆਂਗੇ, ਤੁਹਾਨੂੰ ਦਿਖਾਉਣਾ ਫੀਡ। ਉੱਥੇ ਇੱਕ ਆਪਣੇ ਕੋਲ grower feed ਪਈ ਹੈ ਤੇ ਨਾਲ ਹੀ ਇੱਕ ਗੱਟਾ layer feed ਦਾ ਵੀ ਆਪਾਂ ਖੋਲ ਕੇ ਰੱਖਿਆ ਹੋਇਆ ਹੈਗਾ ਤੁਹਾਨੂੰ ਫਰਕ ਦਿਖਾਉਣ ਵਾਸਤੇ। ਦੇਖਣ 'ਚ ਤੁਹਾਨੂੰ ਕੋਈ ਫਰਕ ਨਹੀਂ ਲੱਗਣਾ, ਦੋਹੇ ਫੀਡਾਂ ਇੱਕੋ ਜਿਹੀਆਂ ਲੱਗਣਗੀਆਂ। ਪਹਿਲਾਂ ਕਮਰੇ ਦਾ ਗੇਟ ਖੋਲ ਲਈਏ, ਫਿਰ ਤੁਹਾਨੂੰ ਦਿਖਾਉਣੇ ਹੈਗੇ ਦੋਹੇ ਫੀਡ। ਲੋ ਆ ਬਈ ਆਪਣੀ ਹੁਣ layer feed ਆਈ ਆ ਆਪਣੇ ਫਾਰਮ ਵਾਸਤੇ। ਜਿਵੇਂ ਤੁਸੀਂ ਇੱਥੇ ਦੇਖ ਸਕਦੇ ਹੋ ਲੇਅਰ, ਇਹ ਆਂਡੇ ਵਾਲੀ ਫੀਡ ਹੁੰਦੀ ਹੈਗੀ ਤੇ ਜਿਹੜੀ ਆਹ ਫੀਡ ਹੈਗੀ ਇਹ ਗਰੋਵਰ ਹੁੰਦੀ ਹੈ। ਇਹ 4 ਮਹੀਨੇ ਤੋਂ ਪਹਿਲਾਂ ਪੈਂਦੀ ਹੈ ਮੁਰਗੀ ਦੀ ਗਰੋਥ ਵਾਸਤੇ। ਹੁਣ ਮੈਂ ਤੁਹਾਨੂੰ ਦੋਹਾਂ ਫੀਡਾਂ 'ਚ ਫਰਕ ਦਿਖਾਉਣਾ ਹੈਗਾ। ਆਹ ਆਪਾਂ ਫੀਡ ਚੱਕ ਲੈਂਦੇ ਹੈਗੇ, ਬਾਹਰ ਜਾ ਕੇ ਦਿਖਾਉਣਾ ਤੁਹਾਨੂੰ ਮੈਂ। ਦੇਖੋ ਆਹ ਫੀਡ ਹੈ ਬਈ ਗਰੋਵਰ, ਕੋਈ ਫਰਕ ਲੱਗਦਾ ਤੁਹਾਨੂੰ ਇਹ 'ਚ? ਇਹਨੂੰ ਦੇਖੋ ਪਹਿਲਾਂ ਤੁਸੀਂ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਜਿਹੜੀ ਫੀਡ ਹੁੰਦੀ ਹੈ ਲੇਅਰ ਆਂਡੇ ਵਾਲੀ, ਮਤਲਬ ਆਹ ਦੇਖ ਲਓ, ਕੋਈ ਹੈ ਦੋਹਾਂ 'ਚ ਫਰਕ? ਕੁਛ ਵੀ ਨਹੀਂਗਾ। ਫਰਕ ਹੈ ਬਸ ਦੋਹਾਂ ਦਾ ਜਿਹੜਾ ਅੰਦਰ ਕੈਲਸ਼ੀਅਮ ਹੈ, ਪ੍ਰੋਟੀਨ ਹੈ ਜਾਂ ਹੋਰ ਵੀ ਜਿਹੜੇ ਜ਼ਰੂਰੀ ਤੱਤ ਨੇ ਉਹਨਾਂ 'ਚ ਹੀ ਫਰਕ ਹੈ ਸਿਰਫ। ਸਭ ਤੋਂ ਪਹਿਲਾਂ ਆਪਾਂ ਮੁਰਗੀਆਂ ਨੂੰ ਫੀਡ ਪਾ ਦਈਏ ਤੇ ਫੇਰ ਕਰਦੇ ਹਾਂ ਇਸ ਟੌਪਿਕ ਤੇ ਗੱਲ। ਚਲੋ ਫਾਰਮ 'ਚ ਚੱਲਦੇ ਹਾਂ, ਫਾਰਮ ਦਾ ਜਿੰਦਾ ਖੋਲ੍ਹਦੇ, ਨਾਲੇ ਨਾਲ ਲੈ ਕੇ ਚੱਲਦੇ ਹਾਂ ਫੀਡ। ਲੋ ਬਈ ਫਾਰਮ ਦਾ ਜਿੰਦਾ ਆਪਾਂ ਖੋਲ ਲਿਆ ਤੇ ਹੁਣ ਕੁੰਡਾ ਵੀ ਖੋਲ ਲੈਂਦੇ ਆਂਗੇ। ਤੇ ਇੱਧਰ ਜਿਹੜੀ ਫੀਡ ਸੀਗੀ ਬਾਈ, ਆਹ ਫੀਡ ਮੈਂ ਬਾਲਟੀਆਂ 'ਚ ਪਾ ਲਈ, ਪਾਉਣੀ ਸੌਖੀ ਹੋ ਜੂ, ਕਿਉਂਕਿ ਮੁਰਗੇ ਦੇਖੋ ਮੁਰਗਿਆਂ ਨੇ ਕਿਵੇਂ ਇਕੱਠ ਕਰ ਰੱਖਿਆ, ਇਹਨਾਂ ਨੇ ਫੀਡ ਪਾਉਣੀ ਔਖੀ ਕਰ ਦੇਣੀ ਹੈ, ਲੰਘਣ ਨੂੰ ਥਾਂ ਹੀ ਨਹੀਂ ਛੱਡਦੇ। ਤਾਂ ਕਰਕੇ ਮੈਂ ਇਹ ਪਹਿਲਾਂ ਹੀ ਬਾਲਟੀਆਂ 'ਚ ਪਾ ਲਈ ਤੇ ਗੱਟੇ 'ਚ ਪਾ ਲਈ, ਅੱਡ ਅੱਡ ਕਰ ਲਏ। ਲੋ ਬਾਈ ਸਾਰੇ ਮੁਰਗਿਆਂ ਦਾ ਫੀਡ ਵਾਲਾ ਕੰਮ ਡਨ ਕਰਤਾ। ਤਰਪਾਲਾਂ ਹਲੇ ਚੱਕਣੀਆਂ ਨੇ ਕਿਉਂਕਿ ਹਲੇ ਧੁੱਪ ਨਿਕਲਣ ਨਹੀਂ ਲੱਗੀ, ਇਹ ਤੋਂ ਬਾਅਦ ਆਪਾਂ ਤਰਪਾਲਾਂ ਚੱਕ ਦਾਂਗੇ। ਹੁਣ ਗੱਲ ਕਰਦੇ ਹਾਂ ਆਪਾਂ ਬਾਈ ਲੇਅਰ ਤੇ grower feed ਬਾਰੇ। ਸਭ ਤੋਂ ਪਹਿਲਾਂ ਜਿਵੇਂ ਤੁਹਾਨੂੰ ਪਤਾ ਹੀ ਹੈ 15 ਦਿਨ ਤੱਕ ਪ੍ਰੀ ਸਟਾਰਟਰ ਫੀਡ ਚੱਲਦੀ ਹੈ, ਉਦੋਂ ਬਾਅਦ ਚੱਲਦੀ ਹੈ ਸਟਾਰਟਰ ਫੀਡ, ਤੇ ਜਦੋਂ ਮੁਰਗਾ ਵਧੀਆ ਗਰੋਥ 'ਚ ਹੋ ਜਾਏ ਉਦੋਂ ਬਾਅਦ grower feed ਚੱਲਦੀ ਹੈ ਇਹਨਾਂ ਦੀ 4 ਮਹੀਨਿਆਂ ਤੱਕ, ਜਿਹਦੇ ਨਾਲ ਇਹਨਾਂ ਦੀ ਗਰੋਥ ਵਧੀਆ ਹੁੰਦੀ ਹੈ, ਹੱਡੀਆਂ ਮਜ਼ਬੂਤ ਹੁੰਦੀਆਂ ਨੇਗੀਆਂ ਤੇ ਇਮਿਊਨਿਟੀ ਪਾਵਰ ਵੀ ਵੱਧਦੀ ਹੈ। grower feed 'ਚ ਪ੍ਰੋਟੀਨ ਵੱਧ ਹੁੰਦਾ, ਕੈਲਸ਼ੀਅਮ ਘੱਟ ਹੁੰਦਾ, ਜਿਹਦੇ ਨਾਲ ਇਹਨਾਂ ਦੀ ਗਰੋਥ ਬਹੁਤ ਛੇਤੀ ਹੁੰਦੀ ਹੈ ਤੇ ਇਹਨਾਂ ਦਾ weight ਵਧੀਆ ਗੇਨ ਹੁੰਦਾ। ਜਿਵੇਂ ਤੁਹਾਨੂੰ ਆਪਾਂ ਦਿਖਾਉਂਦੇ ਆਹ ਮੁਰਗਾ ਚੈੱਕ ਕਰੋ 4 ਮਹੀਨਿਆਂ ਦਾ, ਤੇ ਇੱਧਰ ਗਰੋਥ ਚੈੱਕ ਕਰੋ ਸਾਰਿਆਂ ਦੀ। ਤੁਹਾਨੂੰ ਇੱਕ ਮੁਰਗੀ ਵੀ ਦਿਖਾਉਣਾ ਮੈਂ, ਆਹ ਦੇਖੋ ਆਹ ਜਿਵੇਂ ਮੁਰਗੀ ਲੱਗ ਰਹੀ ਹੈਗੀ ਫੀਡ ਖਾਣ, ਦੇਖੋ ਹੁਣ ਇਹ ਪ੍ਰੋਪਰ ਆਂਡੇ ਵਾਸਤੇ ਤਿਆਰ ਹੈਗੀ। 4 ਮਹੀਨਿਆਂ ਤੋਂ ਪਲੱਸ ਇਹਨਾਂ ਦੀ ਏਜ ਹੋ ਗਈ ਤੇ ਬੋਡੀ weight ਵੀ ਇਹਨਾਂ ਦਾ 1300 ਤੋਂ 1400 ਗ੍ਰਾਮ ਹੋ ਗਿਆ, ਜਿਹੜਾ ਆਂਡੇ ਵਾਸਤੇ ਬਿਲਕੁਲ ਪਰਫੈਕਟ ਹੈ। ਬਸ 100-200 ਗ੍ਰਾਮ ਹੋਰ ਵਧੂ, ਇਹ ਮੁਰਗੀ ਆਂਡੇ ਤੇ ਆਜੂ ਆਪਣੀ। ਤਾਂ ਕਰਕੇ grower feed ਚੌਥੇ ਮਹੀਨੇ ਤੱਕ ਹੀ ਚੱਲਦੀ ਹੈ, ਜਿਹਦੇ ਵਿੱਚ ਪ੍ਰੋਟੀਨ ਵੱਧ ਹੁੰਦਾ, ਫਾਈਬਰ ਵੱਧ ਹੁੰਦਾ ਤੇ ਕੈਲਸ਼ੀਅਮ ਦੀ ਮਾਤਰਾ ਘੱਟ ਹੁੰਦੀ ਹੈ। ਤੇ ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਜਿਹੜੀ ਫੀਡ ਇਹਨਾਂ ਨੂੰ ਆਂਡਿਆਂ ਵਾਸਤੇ ਦੇਣੀ ਆ, ਉਹ 'ਚ ਕੀ ਫਰਕ ਹੁੰਦਾ ਤੇ ਉਹ ਕਿਉਂ ਜ਼ਰੂਰੀ ਹੈ।
ਜਿਵੇਂ ਹੁਣ ਆਪਣੀ ਮੁਰਗੀ 4 ਮਹੀਨਿਆਂ ਦੀ ਹੋ ਗਈ, ਆਂਡੇ ਵਾਸਤੇ ਬਿਲਕੁਲ ਤਿਆਰ ਹੈ, ਤਾਂ ਕਰਕੇ ਆਪਾਂ ਇਹਨਾਂ ਦੀ ਲੇਅਰ ਫੀਡ ਸ਼ੁਰੂ ਕਰਤੀ। ਲੇਅਰ ਫੀਡ 'ਚ ਐ ਹੁੰਦਾ, ਪ੍ਰੋਟੀਨ ਘੱਟ ਜਾਂਦਾ ਹੈਗਾ ਤੇ ਜਿਹੜੀ ਕੈਲਸ਼ੀਅਮ ਦੀ ਮਾਤਰਾ ਹੁੰਦੀ ਹੈ ਫੀਡ 'ਚ ਉਹ ਵਧ ਜਾਂਦੀ ਹੈ, ਜਿਹਦੇ ਨਾਲ ਮੁਰਗੀ ਆਂਡਾ ਦੇਣ ਨੂੰ ਜਮਾਂ ਬਿਲਕੁਲ ਰੈਡੀ ਹੋ ਜਾਂਦੀ ਹੈ। ਤੇ ਜਿਹੜਾ ਆਂਡਾ ਹੁੰਦਾ ਬਾਈ, ਉਹ ਕੈਲਸ਼ੀਅਮ ਦਾ ਹੀ ਬਣਦਾ ਹੈਗਾ। ਜਿਹੜਾ ਆਂਡੇ ਦਾ ਸ਼ੈੱਲ ਹੁੰਦਾ, ਜਿਹੜਾ ਤੁਸੀਂ ਦੇਖਦੇ ਹੋਗੇ, ਉਹ ਸਾਰਾ ਕੈਲਸ਼ੀਅਮ ਦਾ ਬਣਿਆ ਹੁੰਦਾ ਹੈਗਾ ਪ੍ਰੋਪਰ। ਜੇ ਕੈਲਸ਼ੀਅਮ ਘੱਟ ਰਹਿ ਗਿਆ, ਉਹ ਆਂਡੇ ਦਾ ਜਿਹੜਾ ਉਹ ਹੁੰਦਾ ਪ੍ਰੋਪਰ ਸਟਰੋਂਗ ਨਹੀਂ ਬਣਦਾ ਤੇ ਆਂਡਾ ਛੇਤੀ ਟੁੱਟ ਜਾਂਦਾ। ਤਾਂ ਕਰਕੇ ਇਹਨਾਂ ਨੂੰ ਕੈਲਸ਼ੀਅਮ ਬਾਹਲਾ ਜ਼ਰੂਰੀ ਹੁੰਦਾ ਤੇ ਉਹ ਉਸੇ ਸਾਈਡ ਤੇ ਪ੍ਰੋਟੀਨ ਦੀ ਮਾਤਰਾ ਘਟਾ ਦਿੰਦੇ ਹੈਗੇ ਫੀਡ ਵਾਲੇ ਜਿਹੜੇ ਕੰਪਨੀ ਵਾਲੇ ਹੁੰਦੇ, ਤਾਂ ਕਿ ਮੁਰਗੀ ਓਵਰਵੇਟ ਨਾ ਹੋਵੇ। ਤੇ ਜੇ ਮੁਰਗੀ ਦਾ ਭਾਰ 1500 ਜਾਂ 1600 ਗ੍ਰਾਮ ਤੋਂ ਟੱਪ ਗਿਆ, ਮਤਲਬ 2, 2.5, 3 ਕਿਲੋ ਦੀ ਹੋ ਗਈ ਮੁਰਗੀ, ਤਾਂ RIR ਮੁਰਗੀ ਤੇ ਬਲੈਕ ਐਸਟਰਾਲੋਪ ਮੁਰਗੀ ਆਂਡਾ ਦੇਣੋਂ ਹਟ ਜਾਂਦੀ ਹੈ। ਜਦੋਂ ਓਵਰਵੇਟ ਹੋ ਜੇ, ਜ਼ਿਆਦਾ ਫੀਡ ਖਾ ਲੇ ਜਾਂ ਪ੍ਰੋਟੀਨ ਜ਼ਿਆਦਾ ਮਿਲ ਜੇ, ਫਾਈਬਰ ਜ਼ਿਆਦਾ ਮਿਲ ਜਾਣ, ਤਾਂ ਉਦੋਂ ਮੁਰਗੀ ਆਂਡਾ ਛੱਡ ਜਾਂਦੀ ਹੈ। ਤਾਂ ਕਰਕੇ ਲੇਅਰ ਫੀਡ ਹੁੰਦੀ ਹੈ ਜਿਹੜੀ, ਉਹ ਜ਼ਰੂਰੀ ਹੈ। ਬਾਕੀ ਆਪਣੇ ਕੋਲ ਜੇ ਹਿਸਾਬ ਨਾਲ ਮੁਰਗੀਆਂ, ਜੇ ਤੁਸੀਂ ਕਹੋ ਵੀ ਘਰ ਦੀ ਫੀਡ ਵੀ ਪੈ ਸਕਦੀ ਹੈ ਇਹਨਾਂ ਨੂੰ, ਤਾਂ ਇੰਨੇ ਮੁਰਗਿਆਂ ਨੂੰ ਘਰ ਦੀ ਫੀਡ ਪੈਂਦੀ ਹੈ ਬਈ ਮਹਿੰਗੀ। ਤਾਂ ਕਰਕੇ ਆਪਾਂ ਫੀਡ ਜਿਹੜੀ ਬਾਜ਼ਾਰ ਦੀ ਵਰਤਦੇ ਹਾਂ, ਕੰਪਨੀ ਦੀ ਫੀਡ ਵਰਤਦੇ ਆਂਗੇ। ਬਾਕੀ ਬਈ ਦੋਹਾਂ ਦਾ ਰੇਟ ਵੀ ਲਗਭਗ ਸੇਮ ਹੀ ਹੁੰਦਾ, ਚਾਹੇ ਕੋਈ ਵੀ ਕੰਪਨੀ ਹੋਵੇ, ਚਾਹੇ ਕੋਈ ਵੀ ਫੀਡ ਹੋਵੇ, ਚਾਹੇ ਗਰੋਵਰ ਜਾਂ ਲੇਅਰ, ਦੋਹਾਂ ਦਾ ਫੀਡ 'ਚ ਬਾਹਲੀ ਪ੍ਰਾਈਸ 'ਚ ਬਾਹਲਾ ਫਰਕ ਨਹੀਂ ਹੁੰਦਾ। 1400 ਤੋਂ ਲੈ ਕੇ 1600 ਤੱਕ ਚਾਹੇ ਕੋਈ ਵੀ ਕੰਪਨੀ ਦੀ ਫੀਡ ਹੈ, ਚਾਹੇ ਗਰੋਵਰ ਹੈ, ਚਾਹੇ ਈਜ਼ੀ ਦੀ ਹੈ, ਚਾਹੇ ਬਿਗ ਬ్రో ਦੀ ਹੈ, ਸਾਰੀਆਂ ਫੀਡਾਂ ਇਸ ਰੇਂਜ 'ਚ ਆ ਜਾਂਦੀਆਂ ਨੇਗੀਆਂ। ਚਾਹੇ ਲੇਅਰ ਲੈ ਲਓ, ਚਾਹੇ ਗਰੋਵਰ ਲੈ ਲਓ। ਗਰੋਵਰ ਤੁਸੀਂ 4 ਮਹੀਨਿਆਂ ਤੋਂ ਪਹਿਲਾਂ ਵਰਤ ਸਕਦੇ ਹੋ, ਉਹਨਾਂ ਮੁਰਗੀ ਤੁਹਾਡੀ ਛੇਤੀ ਤਿਆਰ ਹੋ ਜੂਗੀ, ਛੇਤੀ ਆਂਡੇ ਤੇ ਆ ਜੂਗੀ। ਆਊਗੀ ਤਾਂ ਉਸੇ ਟਾਈਮ ਤੇ ਜਿਹੜਾ ਉਹਦਾ ਟਾਈਮ ਪੀਰੀਅਡ ਹੁੰਦਾ, ਪਰ ਗਰੋਥ ਚੰਗੀ ਹੋ ਜੂਗੀ। ਜਿਵੇਂ ਮੈਂ ਇਹਨਾਂ 'ਚ ਤੁਹਾਨੂੰ ਦਿਖਾਉਣਾ, ਆਹ ਮੁਰਗਾ, ਆਹ ਮੁਰਗੀ ਚੈੱਕ ਕਰੋ, ਇਹ ਵੀ 4 ਮਹੀਨਿਆਂ ਦੀ ਹੈ ਤੇ ਆਹ ਮੁਰਗੀਆਂ ਵੀ 4 ਮਹੀਨੇ ਦੀਆਂ। ਆਹ ਵਿੱਚ ਕਈ ਇਹੋ ਜਿਹੇ ਰਹਿ ਜਾਂਦੇ ਨੇ, ਤਾਂ ਕਰਕੇ ਤੁਹਾਡੇ ਜ਼ਿਆਦਾ ਮੁਰਗੇ ਇਹੋ ਜਿਹੇ ਨਾ ਰਹਿਣ, ਤਾਂ ਕਰਕੇ ਤੁਸੀਂ ਫੀਡ ਵਰਤ ਸਕਦੇ ਹੋਗੇ, ਉਹਨਾਂ ਵਧੀਆ ਰਿਜ਼ਲਟ ਆਊ। ਆਹ ਦੇਖੋ, ਜਿਵੇਂ ਦੋ ਸਾਡੇ 'ਚ ਇਹੋ ਜਿਹੇ ਹੈਗੇ ਨੇ, ਬਾਕੀਆਂ ਦੀ ਗਰੋਥ ਚੈੱਕ ਕਰੋ ਤੁਸੀਂ। ਤੇ ਆਹ ਵੀ ਉਸੇ ਮਹੀਨੇ ਦੇ ਬੱਚੇ ਨਿਕਲੇ ਹੋਏ ਨੇ, ਉਸੇ ਦਿਨ ਦੇ, ਤੇ ਇਹਨਾਂ ਦੀ ਗਰੋਥ ਚੈੱਕ ਕਰ ਸਕਦੇ ਹੋ ਤੁਸੀਂ। ਤਾਂ ਕਰਕੇ ਫੀਡ ਵੱਡਾ ਇਹ ਫਰਕ ਪਾਉਂਦੀ ਹੈ, ਉਹ ਤੁਹਾਡੀ ਗਰੋਥ ਵਧੀਆ ਕਰਦੀ ਹੈ ਮੁਰਗੀਆਂ ਦੀ, ਤਾਂ ਕਿ ਤੁਹਾਡਾ ਵੱਡਾ ਨੁਕਸਾਨ ਨਾ ਹੋਵੇ ਕੋਈ। ਤੇ ਇਹ ਸੀ ਬਈ ਆਪਣੀ ਅੱਜ ਦੀ ਵੀਡੀਓ ਲੇਅਰ ਫੀਡ ਤੇ grower feed ਬਾਰੇ, ਵੀ ਆਂਡੇ ਵਾਲੀ ਫੀਡ 'ਚ ਕੀ ਫਰਕ ਹੁੰਦਾ ਹੈਗਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ, ਤੁਹਾਡੇ ਹੋਰ ਵੀ ਕੋਈ ਜੇ ਕੁਐਸਚਨ ਹੋਣ, ਆਪਾਂ ਉਸ ਤੇ ਵੀਡੀਓ ਬਣਾ ਦਾਂਗੇ, ਕਿਉਂਕਿ ਆਪਾਂ ਹੁਣ ਪੋਲਟਰੀ ਦੀ ਵਲੋਗਿੰਗ ਸ਼ੁਰੂ ਕਰਤੀ, ਰੈਗੂਲਰ ਵਲੋਗ ਪਾਇਆ ਕਰਾਂਗੇ, ਵਧੀਆ ਕੰਟੈਂਟ ਲਿਆਵਾਂਗੇ ਤੁਹਾਡੇ ਵਾਸਤੇ, ਪੂਰੀ ਤੁਹਾਨੂੰ ਨੌਲੇਜ ਦੇਵਾਂਗੇ ਤਾਂ ਕਿ ਤੁਸੀਂ ਵੀ ਪੋਲਟਰੀ ਦੀ ਪੂਰੀ ਜਾਣਕਾਰੀ ਲੈ ਸਕੋ। ਬਾਕੀ ਕਮੈਂਟ ਕਰਕੇ ਦੱਸੋ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ। ਮਿਲਦੇ ਹਾਂ ਕਿਸੇ ਨਵੇਂ ਟੌਪਿਕ ਤੇ। ਤੇ pet vlogging ਵੀ ਆਪਾਂ ਸ਼ੁਰੂ ਕਰਤੀ, ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ ਹੋਰ ਵੀਡੀਓਜ਼ ਵਾਸਤੇ। ਤੇ ਚਲੋ ਬਾਈ, ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਟੌਪਿਕ ਤੇ, ਵਧੀਆ ਜਿਹੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਤੁਸੀਂ ਵੀ ਪਿਆਰ ਬਣਾ ਕੇ ਰੱਖਿਓ, ਜਿਵੇਂ ਇੰਸਟਾਗ੍ਰਾਮ ਤੇ ਆਪਾਂ ਨੂੰ ਪਿਆਰ ਦਿੰਦੇ ਹੋ। ਚਲੋ ਬਾਈ, ਚੈਨਲ ਕਰ ਦਿਓ ਆਪਣਾ ਸਬਸਕ੍ਰਾਈਬ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।